ਅਖੀਰ ਕਈ ਦਿਨਾਂ ਤੋਂ ਪੰਜਾਬ ਸਣੇ ਪੂਰੇ ਉੱਤਰੀ ਭਾਰਤ ਦੇ ਵਿੱਚ ਰੁਕ ਰੁਕ ਕੇ ਬਾਰਿਸ਼ ਹੋ ਰਹੀ ਹੈ ਹਾਲਾਂਕਿ ਇਸ ਬਾਰਿਸ਼ ਨੇ ਆਮ ਲੋਕਾਂ ਨੂੰ ਗਰਮੀ ਤੋਂ ਕੁਜਰਾਹ ਦਿੱਤੀ ਤਾਂ ਦੂਜੇ ਪਾਸੇ ਕਿਸਾਨਾਂ ਦੀਆਂ ਚਿੰਤਾਵਾਂ ਦੇ ਵਿੱਚ ਵਾਧਾ ਕੀਤਾ ਮੱਕੀ ਦੀ ਫਸਲ ਤੇ ਮੀਂਹ ਦੀ ਮਾਰ ਨੇ ਜਿੱਥੇ ਕਿਸਾਨਾਂ ਦੀ ਮੱਕੀ ਦੀ ਫਸਲ ਮੰਡੀਆਂ ਚ ਰੋਲ ਦਿੱਤੀ ਉਥੇ ਹੀ ਦੂਜੇ ਪਾਸੇ ਛੋਨੇ ਦੀ ਫਸਲ ਤੇ ਮਾਰ ਪੈਣ ਦੀ ਤਿਆਰੀ ਚੱਲ ਰਹੀ ਹੈ ਮਾਮਲਾ ਇਹ ਹੈ ਕਿ ਇਲਾਕੇ ਦੇ ਵਿੱਚ ਨਵੀਂ ਬੀਜੀਗੀ ਝੋਨੇ ਦੀ ਪੀਆਰ 131 ਬੀਜ ਤੇ ਬੋਨਾ ਵਾਇਰਸ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ ਹੈ ਇਸੇ ਕਾਰਨ ਇਲਾਕੇ ਦੇ ਸਬੰਧਿਤ ਕਿਸਾਨਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਹੋ ਗਿਆ ਵੱਖ-ਵੱਖ ਕਿਸਾਨਾਂ ਦਾ ਇਹ ਕਹਿਣਾ ਹੈ ਕਿ ਇਸ ਬੋਨਾ ਵਾਇਰਸ ਦੇ ਨਾਲ ਕਿਸਾਨਾਂ ਨੂੰ ਵੱਡਾ ਆਰਥਿਕ ਨੁਕਸਾਨ ਹੋਵੇਗਾ ਅਸੀਂ ਪੀਏਯੂ ਦੀ ਰეკਮੈਂਡੇਸ਼ਨ ਤੇ ਸਾਡੇ ਕੇਬੀਕੇ ਦੇ ਕਹਿਣ ਤੇ ਖੇਤੀਬਾੜੀ ਵਿਭਾਗ ਦੇ ਕਹਿਣ ਤੇ ਪੀਆਰ 131 ਵੈਰੈਟੀ ਹੈ ਜਿਹੜੀ ਯੂਨੀਵਰਸਿਟੀ ਵੱਲੋਂ ਪੀਏਯੂ ਲੁਧਿਆਣਾ ਵੱਲੋਂ ਰეკਮੈਂਡੇਸ਼ਨ ਹੈ ਉਹ ਅਸੀਂ ਆਪਣੇ ਖੇਤਾਂ ਦੇ ਵਿੱਚ ਲਾਈ ਸੀ ਲੇਕਿਨ ਬੜੇ ਦੁਖੀ ਮਨ ਨਾਲ ਇਹ ਕਹਿਣਾ ਪੈ ਰਿਹਾ ਕਿ ਸਾਡੀ ਜਿਹੜੀ PR131 ਸੀ PR122 PR128 ਇਹਨੂੰ ਜਿਹੜਾ ਆਪਾਂ ਬੋਨਾ ਬੂਟਾ ਕਹਿੰਦੇ ਆ ਚਾਈਨਾ ਵਾਇਰਸ ਦੇ ਨਾਂ ਨਾਲ ਜਿਹੜਾ ਕਿ ਹੈਗਾ ਉਹ ਸਾਡੇ ਖੇਤਾਂ ਵਿੱਚ ਆ ਚੁੱਕਿਆ ਹੈ ਪਿਛਲੇ ਇੱਕ ਹਫਤੇ ਤੋਂ ਸੌਰੀ ਚਾਰ ਪੰਜ ਦਿਨ ਤੋਂ ਅਸੀਂ ਲਗਾਤਾਰ ਖੇਤ ਆਪਣੇ ਦੇਖ ਰਹੇ ਹਾਂ ਜਿਹੜੇ ਡੇਲੀ ਉਹ ਬੂਟੇ ਵੱਧੇ ਜਾ ਰਹੇ ਨੇ ਸਾਨੂੰ ਡਰ ਹੈ ਕਿ ਆਉਣ ਵਾਲੇ 2-4 ਦਿਨਾਂ 'ਚ ਸਾਡੇ ਖੇਤਾਂ ਦੇ ਖੇਤ ਜਿਹੜੇ ਖਾਲੀ ਹੋ ਜਾਣਗੇ ਇਹਦੀ ਪਛਾਣ ਕਿਸ ਤਰ੍ਹਾਂ ਦੀ ਵੀ ਹੈ ਜੀ ਇਹਦੀ ਪਛਾਣ ਆ ਜੀ ਇਹ ਦੂਜੇ ਬੂਟੇ ਨਾਲੋਂ ਬੂਟਾ ਛੋਟਾ ਰਹਿ ਜਾਂਦਾ ਇੱਕ ਗ੍ਰੋਥ ਨਹੀਂ ਹੋ ਰਹੀ ਇੱਕ ਦੇਖਣ ਨੂੰ ਉੱਪਰੋਂ ਪੀਲੇ ਵੀ ਹੋ ਰਹੇ ਜੀ ਪੀਲੇ ਵੀ ਹੋ ਰਹੇ ਨੇ ਉਹ ਕਮੀ ਹੈ ਪਤਾ ਨਹੀਂ ਹੁਣ ਕੀ ਹੈ ਅਸੀਂ ਖੇਤੀਬਾੜੀ ਵਾਲਿਆਂ ਨਾਲ ਵੀ ਗੱਲਬਾਤ ਕਰੀ ਸੀ ਉਹਨਾਂ ਨੇ ਸਾਨੂੰ ਸਪਰੇਅ ਦੱਸੀਆ ਪਰ ਖੇਤੀਬਾੜੀ ਡਿਪਾਰਟਮੈਂਟ ਕਹਿ ਰਿਹਾ ਵੀ ਇਹਦਾ ਪੱਕਾ ਹੱਲ ਕੋਈ ਨਹੀਂ ਇਹ ਇਨਾ ਚਾਰ ਡੂਫਰ ਇਹਦਾ ਘੱਟੋ-ਘੱਟ 15 ਤੋਂ 20 ਕੁਆਂਟਲ ਕਿਲੇ ਮਗਰ ਜੀ ਕਿ ਉਦ ਕਿੰਨੇ ਕਿਲੇ ਵੀ ਜਿਹੜੇ ਮੇਰੇ ਖੋਦ ਦੇ 17 ਏਕੜ ਨੇ ਮੇਰੇ ਨਾਲ ਭਾਈ ਸਾਹਿਬ ਖੜੇ ਨੇ ਇਹਨਾਂ ਦੇ 8 ਏਕੜ ਨੇ ਵੀਰ ਦੇ 6 ਏਕੜ ਨੇ ਮਤਲਬ ਸਾਡੇ ਪਿੰਡ ਦੇ ਵਿੱਚ ਘਟੋ ਘਟ ਇਹ ਜਿਹੜੀ ਬਿਮਾਰੀ ਸ਼ੁਰੂ ਹੋਈ ਆ 100 ਕਿਲਾ ਇਹਦੀ ਲਪੇਟ ਚ ਹੈ ਤੇ ਆਲੇ-ਦਾਲੇ ਸਾਨੂੰ ਫੋਨ ਆਉਂਦ ਨੇ ਫਾਰਮਰਾਂ ਦੇ ਹਰੇਕ ਪਿੰਡ ਦੇ ਵਿੱਚ 50 ਤੋਂ 70 ਕਿਲਿਆਂ ਦਾ ਜਿਹੜਾ ਨੁਕਸਾਨ ਹੈ ਸਾਨੂੰ ਡਰ ਇਹ ਸਾਨੂੰ ਹੁਣ ਇਹ ਖਦਸ਼ਾ ਵੀ ਸਾਨੂੰ ਇਹ ਜੀਰੀ ਬੋਣੀ ਪੈ ਸਕਦੀ ਹੈ ਇਹਦੇ ਬਾਰੇ ਗੱਲ ਕੀਤੀ ਜਿਹੜਾ ਤੁਸੀਂ ਵੀਰਤ ਸਾਡੀ ਕੱਲ ਗੱਲ ਹੋਈ ਅੱਜ ਫੋਨ ਵੀ ਆਏ ਨੇ ਕੇਵੀਕੇ ਤੋਂ ਡਾਕਟਰ ਜੀ ਆ ਰਹੇ ਨੇ ਹੁਣੇ ਉਹਨਾਂ ਨਾਲ ਸਾਡੀ ਗੱਲਬਾਤ ਹੋਈ ਆ ਖੇਤੀਬਾੜੀ ਈਡੀਓ ਈਓ ਸਾਹਿਬ ਦਾ ਵੀ ਫੋਨ ਆਇਆ ਉਹ ਵੀ ਆ ਰਹੇ ਨੇ ਪਰੰਤੂ ਪ੍ਰੋਬਲਮ ਇਹ ਹੈ ਵੀ ਇਹ ਵੈਰੈਟੀ ਆ ਜਿਹੜੀ ਇਹ 2022 ਦੇ ਵਿੱਚ ਯੂਨੀਵਰਸਿਟੀ ਨੇ ਲਾਂਚ ਕੀਤੀ ਸੀ 2022 ਦੇ ਵਿੱਚ ਇਹਨੂੰ ਇੰਨਾ ਵਾਇਰਸ ਆ ਗਿਆ ਸੀ ਇਹ ਖੇਤਾਂ ਦੇ ਖੇਤ ਖਾਲੀ ਹੋ ਗਏ ਸੀ ਇਹਦਾ ਕੋਈ ਹੱਲ ਨਹੀਂ ਸੀ ਦੁੱਖ ਦੀ ਗੱਲ ਇਹ ਆ ਵੀ ਕਰੋੜਾ ਰੁਪਇਆ ਖੇਤੀਬਾੜੀ ਵਿਭਾਗ ਕੋਲ ਕੇਵੀਕੇ ਕੋਲ ਸੈਂਟਰ ਗਵਰਨਮੈਂਟ ਵੱਲੋਂ ਪੰਜਾਬ ਗਵਰਨਮੈਂਟ ਵੱਲੋਂ ਰਿਸਰਚ ਲਈ ਆਉਂਦਾ ਲੇਕਿਨ ਇਹ ਕਿਸਾਨਾਂ ਤੇ ਐਕਸਪੈਰੀਮੈਂਟ ਕੀਤਾ ਜਾਂਦਾ ਜਦੋਂ ਮੈਂ ਕੱਲ ਡਾਕਟਰ ਸਾਹਿਬਾ ਨਾਲ ਗੱਲ ਕੀਤੀ ਉਹਨਾਂ ਨੇ ਮੈਨੂੰ ਇਹ ਕਿਹਾ ਵੀ ਇਹਦਾ ਸਾਡੇ ਕੋਲ ਪੱਕਾ ਹੱਲ ਕੋਈ ਨਹੀਂ ਇਹ ਫਿਰ ਵੇਚ ਕਿਉਂ ਰਹੇ ਇਹਦੇ ਹੱਲੇ ਨਹੀਂ ਕੋਈ ਅਸੀਂ ਪੂਸ਼ਾ ਲਾਉਂਦੇ ਸੀਗੇ ਤੇ ਹਾਈਬ੍ਰਿਡ ਵੈਰਾਈਟੀਆਂ ਲਾਉਂਦੇ ਸੀ ਜਿਹੜੇ ਖੇਤਾਂ 'ਚ ਖੜੇ ਆ ਪਿਛਲੇ ਸਾਲ ਅਸੀਂ ਹਾਈਬ੍ਰਿਡ ਲਾਈ ਆ ਸਾਨੂੰ ਬਹੁਤ ਵਧੀਆ ਹਾਈਲਡ ਆਈ ਆ ਪਰੰਤੂ ਅੱਜ ਭਰੇ ਮਨ ਨਾਲ ਕਹਿ ਰਹੇ ਆ ਸਰਕਾਰ ਦੇ ਕਹਿਣ ਤੇ ਖੇਤੀਬਾੜੀ ਵਿਭਾਗ ਦੇ ਕਹਿਣ ਤੇ ਯੂਨੀਵਰਸਿਟੀ ਦੇ ਕਹਿਣ ਤੇ ਅਸੀਂ ਇਹ ਪੀਆਰ 131 ਵੈਰਾਈਟੀ ਲਾਈ ਆ ਜਿਹੜੇ ਕਿ ਅੱਜ ਸਾਨੂੰ ਅਜਾੜੇ ਵੱਲੋਂ ਲਿਆ ਰਹੀ ਇਹ ਮੈਂ 2022 ਦੇ ਵਿੱਚ ਲਾਈ ਸੀ ਉਸ ਤੋਂ ਬਾਅਦ ਦੋ ਕਿਲੋ ਆਏ ਸੀ ਜਦੋਂ ਬਿਮਾਰੀ ਆ ਗਈ ਅਸੀਂ ਬੰਦ ਕਰਤੀ ਸਾਨੂੰ ਪਿਛਲੇ 1 ਸਾਲ ਤੋਂ ਯੂਨੀਵਰਸਿਟੀਆਂ ਕੈਂਪ ਲਾ ਲਾ ਕੇ ਮਤਲਬ ਮੇਲਿਆਂ ਦੇ ਵਿੱਚ 131 ਨੂੰ ਪ੍ਰੋਮੋਟ ਕਰ ਰਹੀ ਹੈ ਕੀ ਸਮਝਾਉਦੇ ਕੀ ਸੀ ਇਹ ਇਹ ਕਹਿੰਦੇ ਸੀ ਬਹੁਤ ਵਧੀਆ ਵੈਰਾਈਟੀ ਆ ਈਲਡ ਬਹੁਤ ਆਊਗੀ ਪਾਣੀ ਦੀ ਬੱਚਤ ਆ ਸਮੇਂ ਦੀ ਬੱਚਤ ਆ ਅਰ ਬਿਮਾਰੀਆਂ ਤੋਂ ਰਹਿਤ ਆ ਪਰ ਜਿਹੜਾ ਨੁਕਸਾਨ ਹੋ ਰਿਹਾ ਕਿਸਾਨ ਦਾ ਇਹ ਤੇ ਹੁਣ ਅਸੀਂ ਪੁੱਛਦੇ ਹਾਂ ਵੀ ਇਹਦਾ ਹੱਲ ਕੀ ਆ ਹਲੋ ਹੀ ਨਾਰਮਲ ਹੈ ਜੀ ਕਹਿੰਦੇ 부ਝੇ ਪਟਾ ਦਿਓ ਹੁਣ ਮੇਰੇ ਖੇਤ ਦੇ ਵਿੱਚ 30% ਬਿਮਾਰੀ ਆ 30% ਬੂਟਾ ਮੈਂ ਕਿਵੇਂ ਪਟਾਉਂਗਾ ਲੇਬਰ ਦੀ ਕੋਸਟ ਕੀ ਕਰੂੰਗਾ 12 ਤੋਂ 15000 ਮੈਂ ਇਹਦੇ ਤੇ ਖਰਚ ਕਰ ਚੁੱਕਿਆ 35 ਦਿਨ ਦੀ ਇਹ ਜਿਰੀ ਮੇਰੀ ਹੋ ਚੁੱਕੀ ਆ ਹੁਣ ਤਾਂ ਮੈਂ ਇਹਨੂੰ ਬਾਹਵ ਨਹੀਂ ਸਕਦਾ ਜੇ ਬਾਹੂੰਗਾ ਤਾਂ ਮੇਰੇ ਕੋਲ ਪਨੀਰੀ ਨਹੀਂ ਹੈਗੀ ਸੋ ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਜਿਹੜੀਆਂ ਵੈਰਾਈਟੀਆਂ ਤੁਹਾਡੇ ਖੇਤੀਬਾੜੀ ਵਿਭਾਗ ਤੁਹਾਡੀ ਯੂਨੀਵਰਸਿਟੀ ਸਾਨੂੰ ਦੇ ਰਹੀ ਆ ਤਾਂ ਉਹਨੂੰ ਬਿਮਾਰੀ ਇੰਨੀ ਜ਼ਿਆਦਾ ਲੱਗ ਰਹੀ ਆ ਸਾਡੇ ਖੇਤਾਂ ਦੇ ਖੇਤ ਖਾਲੀ ਹੋ ਚੁੱਕੇ ਨੇ ਅਸੀਂ ਇਹ ਚਾਹੁੰਦੇ ਆ ਸਰਕਾਰ ਨੂੰ ਅਪੀਲ ਕਰਦੇ ਆ ਵੀ ਸਾਡਾ ਹੱਲ ਕੀਤਾ ਜਾਵੇ ਸਾਡੀ ਸੁਣਵਾਈ ਜਾਵੇ ਕਿਸਾਨ ਨੂੰ ਕਿਸਾਨ ਤੇ ਐਕਸਪੈਰੀਮੈਂਟ ਨਾ ਕੀਤਾ ਜਾਵੇ ਇਹ ਕਿੰਨੇ ਦਿਨ ਦੀ ਫਸਲ ਹੋ ਗਈ ਇਹ 35 ਦਿਨ ਦੀ ਫਸਲ ਹੋ ਗਈ ਉਥੇ ਹੀ ਦੂਜੇ ਪਾਸੇ ਖੇਤੀ ਵਿਗਿਆਨ ਕੇਂਦਰ ਸਮਰਾਲਾ ਦੇ ਇੰਚਾਰਜ ਡਾਕਟਰ ਵਿਪਨ ਰਾਮਪਾਲ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਸਾਨੂੰ ਕਈ ਕਿਸਾਨਾਂ ਦੀ ਸ਼ਿਕਾਇਤਾਂ ਆਈਆਂ ਕਿ ਝੋਨੇ ਨੂੰ ਬੋਨਾ ਵਾਇਰਸ ਲੱਗਿਆ ਪੀੜਤ ਕਿਸਾਨਾਂ ਨੂੰ ਅਸੀਂ ਸਪਰੇਅ ਕਰਨ ਦੇ ਲਈ ਕਿਹਾ ਜਿਸ ਦੇ ਨਾਲ ਇਸ ਤੇ ਰੋਕਥਾਮ ਹੋਈ ਤੇ ਹੁਣ ਅਸੀਂ ਖੇਤ ਵਿੱਚੋਂ ਕੁਝ ਬੂਟਿਆਂ ਦੇ ਸੈਂਪਲ ਲੈਂਦੇ ਨੇ ਜਿਨ੍ਹਾਂ ਤੇ ਸਰਚ ਕੀਤੀ ਜਾਣੀ ਹੈ। ਵੀ ਇਹਦੇ ਵਿੱਚ ਕੋਈ ਏਡੀ ਮਤਲਬ ਬੂਟੇ ਜਿਹੜੇ ਛੋਟੇ ਹੈਗੇ ਮੈਂ ਦੇਖਿਆ ਹੈ। ਅਜਿਨ ਕੀ ਹੈ ਕਿ ਛੋਟੇ ਬੂਟੇ ਦੇ ਕਈ ਕਾਰਨ ਹੁੰਦੇ ਆ ਜ਼ਿੰਕ ਦੀ ਵੀ ਕਾਰਟ ਹੋ ਜਾਂਦੀ ਹੈ ਜਦੋਂ ਮੀਂਹ ਜਿਆਦਾ ਪੈਰਕੀ ਪਏ ਉਹਨਾਂ ਨੂੰ ਜ਼ਿੰਕ ਦੀ ਵੀ ਕਾਰਟ ਹੁੰਦੀ ਹੈ ਦੂਜੀ ਗੱਲ ਹੈ ਵੀ ਜਦ ਬੌਣੇ ਬੂਟੇ ਜਦ ਫਾਰਮਰ ਕਹਿ ਰਿਹਾ ਵੀ ਕਈ ਖੇਤਾਂ ਵਿੱਚ ਪ੍ਰੋਬਲਮ ਆ ਰਹੀ ਹੈ ਉਹਨਾਂ ਸਪਰੇ ਵੀ ਕੀਤੀ ਹੈ ਕੁਝ ਫਾਰਮਰ ਕਹਿੰਦੇ ਵੀ ਸਪਰੇ ਕੀਤੀ ਉਹਨਾਂ ਕੰਟਰੋਲ ਵੀ ਹੋਇਆ ਸੋ ਅਸੀਂ ਇਹ ਜਿਹੜੇ ਬੂਟੇ ਆ ਇਹ ਨਾਲ ਲੈ ਕੇ ਜਾਵਾਂਗੇ ਕਿਉਂਕਿ ਇਹ 3 ਦਿਨ ਦਾ ਪ੍ਰੋਸੈਸ ਹੈ ਜੀ ਵਾਇਰਸ ਜੇਕਰ ਹੈਗਾ ਆ ਉਹ ਤਾਂ 3 ਦਿਨਾਂ ਦੇ ਵਿੱਚ ਪਤਾ ਲੱਗ ਜੂਗਾ ਵੀ ਇਹ ਚ ਵਾਇਰਸ ਵਾਕੇ ਹੈ ਕਿ ਨਹੀਂ ਕਿਉਂਕਿ ਮੈਨੂੰ ਅਜੇ ਨਾ ਜਦੋਂ ਮੈਂ ਇਹ ਕਰਕੇ ਜਦੋਂ ਪਹਿਲਾਂ ਮੈਂ ਆਇਆ ਸੀਗਾ ਮੈਂ ਬੂਟੇ ਪੱਟ ਪੱਟ ਕੇ ਵੀ ਦੇਖਿਆ ਮੈਨੂੰ ਅਜੇ ਟਿੱਡਾ ਨਹੀਂ ਦੇਖਿਆ ਹੋ ਸਕਦਾ ਜਦੋਂ ਉਹ ਕਹਿ ਰਹੇ ਸੀ ਜਦੋਂ ਵੀ ਮੇਰੀ ਇੱਕ ਸਪਰੇ ਹੋ ਗਈ ਹੈ ਦੂਜੀ ਮੈਂ ਰਿਪੀਟ ਕਰਨੀ ਹੈ ਤੇ ਉਹਨਾਂ ਸ਼ਾਇਦ ਕੰਟਰੋਲ ਵੀ ਹੋਇਆ ਹੋਊਗਾ ਉਹ ਕਹਿੰਦੇ ਵੀ ਮੇਰਾ ਰੁਕ ਗਿਆ ਫਾਰਮਰ ਦਾ ਕਹਿਣਾ ਵੀ ਸੀ ਕਿ ਮੇਰਾ ਰੁਕ ਗਿਆ ਹੁਣ ਦੂਜੇ ਫਾਰਮਰ ਵੀ ਹੈਗੇ ਸੀ ਕਹਿੰਦੇ ਵੀ ਕੁਝ ਹੋਰ ਨੁਕਸਾਨ ਦਾ ਚੱਕਰ ਜ ਹੈਗਾ ਹੈ ਬਾਕੀ ਇਹ ਕਿ ਵਾਇਰਸ ਜਿਹੜਾ ਹੈ ਇਹ ਵੈਰਾਈਟਲ ਸਪੈਸੀਫਿਕ ਨਹੀਂ ਹੈ ਕਿ ਕਿਸੇ ਪਹਿਲਾਂ 2022 ਚ ਵੀ ਇਹੀ ਪ੍ਰੋਬਲਮ ਆਈ ਸੀ ਕਹਿੰਦੇ ਹੁਣ ਦੁਬਾਰਾ ਫੇਰ ਹੋ ਰਹੀ ਹੈ ਕੇ ਇਸ ਇਲਾਕੇ ਦੇ ਜਿਹੜਾ ਪਿੰਡ ਦੇ 100 ਕਿਲਾ ਲਾਇਆ ਹੋਇਆ ਤੇ ਜ਼ਿੰਮੇਦਾਰ ਕਹ ਰਹੇ ਵੀ ਜੇ ਤੱਕ ਪਰਪਾਈਪੌਂਡੂ ਦੇ ਵਾਇਰਸ ਨਹੀਂ ਜਾਂਦਾ ਨਹੀਂ ਉਹੀ ਮੈਂ ਕਿਹਾ ਜਿੱਥੇ ਕਿਤੇ ਇਹ ਪ੍ਰੋਬਲਮ ਆਈ ਸੀ ਇਹ ਕਹਿੰਦੇ ਸਪਰੇ ਨਾਲ ਹੱਲ ਹੈਗਾ ਜੇ ਟਿੱਡੂ ਵਾਇਰਸ ਹੈਗਾ ਟਿੱਡਾ ਨਾਲ ਟਿੱਡੇ ਦੀ ਸਪਰੇ ਕਰ ਦੇਣਾ ਜਿਹੀ ਬੇਸਿਕਲੀ ਟਿੱਡੇ ਦੀ ਸਪਰੇ ਹੈ ਜੇ ਹੁੰਦੀ ਆ ਤੇ ਉਹਦਾ ਕੰਟਰੋਲ ਵੀ ਹੁੰਦਾ ਤੇ ਰੁਕਦਾ ਵੀ ਇਹ ਸਿਸਟਮ ਦੇ ਵਿੱਚ ਜੇ ਕਿਤੇ ਬੂਟਾ ਉਹੀ ਕਹਿੰਦਾ ਅਸੀਂ ਬੂਟੇ ਲੈ ਆ ਕੇ ਚੱਲੇ ਆ ਮੈਨੂੰ ਵੀ ਇਹ ਜੇ ਕਲੀਅਰ ਨਹੀਂ ਹੈ ਕਿ ਵੀ ਕਿਸ ਕਾਰਨ ਹੈ ਛੋਟਾ ਬੂਟਾ ਛੋਟੇ ਬੂਟੇ ਕੀ ਕਰਨ ਦੱਸਣ ਜਿੰਕ ਦੀ ਘਾਟ ਆ ਜਾਂ ਕਿਸੇ ਹੋਰ ਬਿਮਾਰੀ ਹੋ ਸਕਦੀ ਆ ਜੇ ਕਿ ਮੀਂਹ ਜਿਆਦਾ ਪਏ ਤੁਹਾਨੂੰ ਪਤਾ ਹੈ ਇਹ ਕੋਈ ਲੀਚਿੰਗ ਹੋ ਗਈ ਹੈ ਕੋਈ ਚੀਜ਼ ਇਸੇ ਦੀ ਘਾਟ ਹੋ ਸਕਦੀ ਆ ਅਸੀਂ ਉਹ ਚੈੱਕ ਕਰ ਲਾਂਗੇ ਸਾਡਾ ਖਸ਼ਤਾ ਹੈ ਵੀ ਜੇ ਕੋਈ ਵਾਇਰਸ ਨਾ ਹੀ ਹੋਵੇ ਤਾਂ ਵਧੀਆ ਗੱਲ ਹੈ ਬਾਕੀ ਜਿਹੜੀ ਚੀਜ਼ਾਂ ਹੋਣਗੀਆਂ ਉਹ ਯੂਨੀਵਰਸਿਟੀ ਦੇ ਕੇਵੀਕੇ ਕਿਵੇਂ ਹੱਲ ਕਰੂਗੀ ਨਹੀਂ ਕੇਵੀਕੇ ਯੂਨੀਵਰਸ ਇਕੱਠੀ ਆ ਜੇ ਮੈਂ ਯੂਨੀਵਰਸਿਟੀ ਜਾਂ ਵਰਡ ਯੂਜ਼ ਕਰ ਰਿਹਾ ਉਹ ਵਿੱਚ ਕੋਈ ਦੂਜਾ ਉਹ ਆਧਾਰਾ ਇੱਕੋ ਹੀ ਆ ਸੋਲੂਸ਼ਨ ਕਿਵੇਂ ਕਰੇਗੀ ਸੋਲੂਸ਼ਨ ਹੀ ਹੋਈ ਆ ਵੀ ਮੈਂ ਤੁਹਾਨੂੰ ਦੱਸਿਆ ਨਾ ਤੁਹਾਨੂੰ ਕਿ ਜੇਕਰ ਕਿਤੇ ਪ੍ਰੋਬਲਮ ਹੈਗੀ ਆ ਜੇ ਕਿਸ ਵਾਰਿਸ ਵੀ ਹੈਗੀ ਜੇ ਵਾਰਿਸ ਹੋ ਗਈ ਆ ਤੇ ਉਹ ਉਹ ਜਿੱਥੇ ਜਿੱਥੇ ਬੂਟੇ ਹੁੰਦੇ ਆ ਉਹਨਾਂ ਨੂੰ ਦਬ ਪਾ ਦੰਨੇ ਆ ਅੱਗੇ ਵਧਣ ਤੋਂ ਰੋਕਣ ਲਈ ਇਹੋ ਸਪਰੇਅ ਕਹਿੰਦੇ ਆ ਵੀ ਜਿਹੜਾ ਉਹ ਟਿੱਡੇ ਦੀ ਸਪਰੇਅ ਬੇਸਿਕਲੀ ਆ ਉਹ ਠੀਕ ਉਹਨਾਂ ਕੰਟਰੋਲ ਹੁੰਦੀ ਆ ਕਈ ਵਾਰੀ ਗੱਲ ਕੋਈ ਵੀ ਜ਼ਿਕਰ ਹੋ ਗਿਆ ਕਿ ਸਾਲ 2022 ਦੇ ਵਿੱਚ ਵੀ ਕਿਸਾਨਾਂ ਦੀ ਫਸਲ ਇਸ ਨਵੇਂ ਵਾਰਿਸ ਦਾ ਸ਼ਿਕਾਰ ਹੋਈ ਸੀ ਜਿਸ ਕਰਕੇ ਇਹ ਬੀਜ ਬਹੁਤ ਚਰਚਾ ਦੇ ਵਿੱਚ ਆਇਆ ਸੀ ਤੇ ਦੁਬਾਰਾ 2025 ਦੇ ਵਿੱਚ ਇਸ ਬੀਜ ਤੇ ਬੂਨਾ ਵਾਰਿਸ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ ਤੇ ਮੁਰਤੋਂ ਕਿਸਾਨਾਂ ਨੂੰ ਆਰਥਿਕ ਨੁਕਸਾਨ ਹੋਣ ਦੀ ਵੱਡੀ ਸੰਭਾਵਨਾ ਦਿਖਾਈ ਜਾ ਰਹੀ ਹੈ